ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਮੈਂ ਰਣਵੀਰ ਸਿੰਘ ਰਾਣਾ ਜੀ ਇੱਕ ਵੀਡੀਓ ਲੈ ਕੇ ਆਪ ਜੀ ਦੇ ਅੱਗੇ ਹਾਜ਼ਰ ਹੋਇਆ ਹਾਂ। ਅੱਜ ਅੱਸੂ ਦਾ ਮਹੀਨਾ ਚੜ੍ਹਿਆ ਹੈ। ਉਸ ਅੱਸੂ ਦੇ ਮਹੀਨੇ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼੍ਰੀ ਦਸਮ ਗ੍ਰੰਥ ਵਿੱਚ, ਉਹਦੇ ਵਿੱਚ ਬਾਰਾਂ ਮਾਹ ਹਨ, ਅੰਗ ਨੰਬਰ ਤਿੰਨ ਸੌ ਸੱਤਰ ਦੇ ਉੱਤੇ ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ ਸਰਵਣ ਕਰੋ ਜੀ। ਮਾਸ ਅਸੂ ਹਮ ਕਾਨਰ ਕੇ ਸੰਗ, ਮਾਸ ਅਸੂ ਹਮ ਕਾਨਰ ਕੇ ਸੰਗ, ਖੇਲਤ ਚਿਤ ਹੁਲਾਸ ਬਢਾਈ। ਕਾਨ ਤਹਾ ਪੁਨ ਗਾਵਤ ਥੋ, ਅਤ ਸੁੰਦਰ ਰਾਗਨ ਤਾਨ ਬਸਾਈ। ਗਾਵਤ ਥੀ ਹਮ ਹੂੰ ਸੰਗ ਹੀ, ਗਾਵਤ ਥੀ ਹਮ ਹੂੰ ਸੰਗ ਤਾਹੀ ਕੈ, ਤਾ ਛਬ ਕੋ ਵਰਣਿਓ ਨਹੀਂ ਜਾਈ। ਤਾ ਸੰਗ ਮੈਂ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਬ ਵੀ ਦੁਖਦਾਈ। ਤਾ ਸੰਗ ਮੈਂ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਬ ਵੀ ਦੁਖਦਾਈ। ਇਹ ਸੀ ਬਾਰਾਂ ਮਾਹ ਦੇ ਵਿੱਚ। ਅੱਗੋਂ ਗੋਪੀਆਂ ਦਾ ਜੋ ਬਿਰਹਾ ਨਾਟਕ ਹੈ, ਉਹ ਤਿੰਨ ਸੌ ਸਤੱਤਰ ਅੰਗ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਵਈਆਂ ਦੇ ਵਿੱਚ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ ਉਹ ਵੀ ਸਰਵਣ ਕਰੋ ਜੀ। ਸਵਈਆ। ਮਾਸ ਕੁਆਰ ਚੜਿਓ ਬਲ ਤਾਰ, ਮਾਸ ਕੁਆਰ ਚੜਿਓ ਬਲ ਤਾਰ, ਪੁਕਾਰ ਰਹੀ ਨਾ ਮਿਲੇ ਸੁਖਦਾਈ। ਸੇਤ ਕਟਾ ਅਰ ਰਾਤ ਛਟਾ, ਸਰ ਤੁੰਗ ਅਟਾ ਸਿਮ ਕੈ ਦਰਸਾਈ। ਸੇਤ ਕਟਾ ਅਰ ਰਾਤ ਛਟਾ, ਸਰ ਤੁੰਗ ਅਟਾ ਸਿਮ ਕੈ ਦਰਸਾਈ। ਨੀਰ ਬਹੀਨ ਫਿਰੇ ਨਭ ਛੀਨ, ਨੀਰ ਬਹੀਨ ਫਿਰੈ ਨਭ ਛੀਨ, ਸੋ ਦੇਖ ਅਧੀਨ ਪਇਓ ਹਿਅਰਾਈ। ਪ੍ਰੇਮ ਛਕੀ ਤਿਨ ਸੋ ਬਿਥਕਿਓ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਪ੍ਰੇਮ ਛਕੀ ਤਿਨ ਸੋ ਬੇਥਕਿਓ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ।
ਇਹ ਸੀ ਗੋਪੀਆਂ ਦਾ ਬਿਰਹਾ ਨਾਟਕ ਵਿੱਚ ਬਾਰ੍ਹਵੇਂ ਮਹੀਨੇ ਦੇ ਵਿੱਚ ਜੋ ਹੈ, ਬਾਰਾਂ ਮਹੀਨਿਆਂ ਵਿੱਚ ਜੋ ਇਹ ਅੱਸੂ ਦਾ ਮਹੀਨੇ ਨੂੰ ਬਿਆਨ ਕੀਤਾ ਹੈ। ਸਾਧ ਸੰਗਤ ਜੀ, ਮੇਰਾ ਚੈਨਲ YouTube ਦੇ ਵਿੱਚ Rana ji Namdhari ਦੇ ਨਾਂ ਦੇ ਨਾਂ ਹੈ। ਇਸ ਨੂੰ ਸਾਰੇ ਹੀ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਆਉਣ ਵਾਲੀਆਂ ਹੋਰ ਵੀਡੀਓ ਹਨ ਉਹ ਆਪ ਜੀ ਤੱਕ ਪਹੁੰਚ ਸਕਣ। ਤਾਂ ਅੱਗੋਂ ਇੱਕ ਮੈਂ ਹੋਰ ਇੱਕ ਸੀਰੀਜ਼ ਚਾਲੂ ਕਰ ਰਿਹਾ ਹਾਂ, ਉਹ ਜਲਦੀ ਆਪ ਜੀ ਤੱਕ ਪਹੁੰਚੇਗਾ। ਉਹ ਸੀਰੀਜ਼ ਹੈ ਆਓ ਪੰਜਾਬੀ ਸਿੱਖੀਏ, ਆਓ ਪੰਜਾਬੀ ਸਿੱਖੀਏ। ਉਹਦੇ ਉਹਨੂੰ ਆਪਾਂ ਗੁਰਮੁਖੀ ਵੀ ਕਹਿ ਸਕਦੇ ਹਾਂ। ਇਸ ਸੀਰੀਜ਼ ਨੂੰ ਬੜੇ ਹੀ ਤੁਸੀਂ ਵੇਖੋਗੇ ਬੜੇ ਸੁਚੱਜੇ ਢੰਗ ਨਾਲ ਬੱਚਿਆਂ ਨੂੰ ਆਪਾਂ ਕਿਵੇਂ ਪੰਜਾਬੀ ਪੜ੍ਹਾਉਣੀ ਹੈ, ਉਹ ਅੱਖਰ ਗਿਆਨ ਕਿਵੇਂ ਕਰਾਉਣੇ ਹਨ, ਤਾਂ ਜੋ ਪੰਜਾਬੀ ਪੜ੍ਹਾਂਗੇ ਤਾਂ ਹੀ ਆਪਾਂ ਗੁਰਬਾਣੀ ਨਾਲ ਜੁੜ ਸਕਾਂਗੇ, ਆਪਣੇ ਸਤਿਗੁਰ ਦੇ ਉਪਦੇਸ਼ ਸੁਣ ਸਕਾਂਗੇ ਜੋ ਪੰਜਾਬੀ 'ਚ ਲਿਖੇ ਹੋਏ ਹਨ। ਤਾਂ ਆਉਣ ਵਾਲਾ ਚੈਨਲ ਜੋ ਹੈ, ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾਓ ਤੇ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਆਪ ਜੀ ਤੱਕ ਹੋਰ ਵੀਡੀਓਜ਼ ਵੀ ਪਹੁੰਚ ਸਕਣ। ਮੇਰੇ ਚੈਨਲ ਦਾ ਨਾਮ ਹੈ Rana ji Namdhari. ਮੈਂ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੇ ਚਰਨਾਂ 'ਚ ਅਰਜ਼ ਬੇਨਤੀ ਕਰਦਾ ਹਾਂ ਕਿ ਇਹ ਜੋ ਅੱਸੂ ਦਾ ਮਹੀਨਾ ਹੈ, ਸਾਰੇ ਹੀ ਪਰਿਵਾਰਾਂ ਨੂੰ ਸੁੱਖ ਲੈ ਕੇ ਆਵੇ, ਹਰ ਪ੍ਰਕਾਰ ਦੀ ਜੋ ਸੁੱਖ ਸਮਰਿੱਧੀ ਅੰਨ ਧਨ ਦੇ ਭੰਡਾਰੇ ਭਰੇ ਰਹਿਣ, ਹਰ ਪਰਿਵਾਰ ਵਿੱਚ ਸੁੱਖ ਹੋਵੇ, ਦੇਹ ਤੰਦਰੁਸਤੀ ਹੋਵੇ। ਇਹੀ ਮੇਰੀ ਸਤਿਗੁਰੂ ਜੀ ਦੇ ਚਰਨਾਂ 'ਚ ਅਰਜ਼ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ।